ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਸਵੇਰ ਦਾ 5:45 ਦਾ ਟਾਈਮ ਸੀਗਾ ਤੇ ਆਪਾਂ ਇੱਧਰ ਕੱਪੜੇ ਧੋਤੇ ਸੀਗੇ ਤੇ ਚਾਦਰਾਂ ਧੋਤੀਆਂ ਸੀ ਕੁਛ। ਅੱਜ ਕਾਟਨ ਦੀਆਂ ਚਾਦਰਾਂ ਨਾ ਇੱਕ ਕਮਰੇ ਦੀਆਂ ਰਹਿ ਗਈਆਂ ਸੀਗੀਆਂ, ਉਹ ਲਾਹੀਆਂ ਸੀਗੀਆਂ, ਉਹਨਾਂ ਨੂੰ ਧੋਤਾ ਸੀ। ਤੇ ਫਿਰ ਨਾ ਚਾਹੁੰਦਿਆਂ ਨਾ ਪਾਣੀ ਬਾਹਰ ਖਿੱਲਰ ਹੀ ਜਾਂਦਾ ਕਾਫੀ ਸਾਰਾ ਫਰਸ਼ ਦੇ ਉੱਤੇ, ਮਸ਼ੀਨ 'ਚੋਂ ਕੱਢੀ ਦੀਆਂ ਨੇ ਜਦੋਂ ਪਾਈ ਦੀਆਂ ਨੇ। ਤੇ ਫਿਰ ਫਰਸ਼ ਵੀ ਸਾਰਾ ਧੋਤਾ, ਵੈਸੇ ਹੈ ਨਹੀਂ ਸੀ ਅੱਜ ਧੋਣ ਦਾ ਇਰਾਦਾ, ਕੱਲ੍ਹ ਧੋਤਾ ਸੀਗਾ, ਕਿਉਂਕਿ ਪਾਣੀ ਫਿਰ ਨਾ ਕਣਕ 'ਚ ਬਹੁਤ ਜਾਂਦਾ ਤੇ ਪਰ ਫਿਰ ਧੋਣਾ ਪਿਆ। ਜੇ ਮਾੜਾ ਮੋਟਾ ਵਾਈਪਰ ਮਾਰ ਦਈਏ ਜਾਂ ਮਾਂਜਾ ਮਾਰ ਦਈਏ, ਥੋੜ੍ਹਾ ਜਿਹਾ ਥਾਂ ਤੋਂ ਸੈੱਟ ਕਰ ਦਈਏ, ਫਿਰ ਉਹ ਨਾ ਅਜੀਬ ਜਿਹਾ ਲੱਗਦਾ ਰਹਿੰਦਾ। ਜੇ ਧੁਪੇ ਤੇ ਫਿਰ ਸਾਰਾ ਹੀ ਧੁਪੇ, ਨਹੀਂ ਤੇ ਫਿਰ ਬਿਲਕੁਲ ਵੀ ਨਾ ਧੁਪੇ। ਤੇ ਕੁਛ ਲਾਸਟ ਰਹਿ ਗਿਆ ਸੀਗਾ ਰਾਊਂਡ ਕੱਪੜਿਆਂ ਦਾ। ਵੈਸੇ ਤੇ 4:30 ਵਜੇ ਪਾ ਦਈਦੇ ਨੇ, ਅੱਜ ਲਾਈਟ ਲੇਟ ਆਈ ਸੀ, ਇਸ ਲਈ ਫਿਰ ਲੇਟ ਪਾਏ। ਕੱਪੜੇ ਮਗਰੋਂ ਹੋ ਵੀ ਜਾਣ, ਮੈਂ ਮਗਰੋਂ ਨਹੀਂ ਕਦੀ ਧੋਤੇ, ਕਿ ਸਵੇਰ ਦੇ ਟਾਈਮ ਹੀ ਧੋਈਦੇ ਨੇ, ਜਿਵੇਂ 4, 5, 6 ਵਜੇ। ਉਦੋਂ ਮਗਰੋਂ ਜਿਹੜੇ ਲਹਿੰਦੇ ਨੇ, ਉਹ ਫਿਰ ਅਗਲੇ ਦਿਨ ਹੀ ਧੋਈਦੇ ਨੇ। ਇਹ ਰੂਟੀਨ ਹੀ ਸ਼ੁਰੂ ਤੋਂ ਬਣੀ ਹੋਈ ਹੈ, ਜਿਵੇਂ ਸਵੇਰ ਸਵੇਰੇ ਹੀ। ਕਦੀ ਹੁੰਦਾ ਮਜਬੂਰੀ, ਜੇ ਲਾਈਟ ਸੈੱਟ ਨਾ ਹੋਏ, ਕੱਪੜੇ ਜ਼ਿਆਦੇ ਹੋਣ, ਫੇਰ ਹੀ ਹੁੰਦਾ। ਤੇ ਅੱਜ ਤੇ ਕੁਛ ਚਾਦਰਾਂ ਦਾ ਜ਼ੋਰ ਸੀਗਾ। ਤੇ ਹੁਣ ਹੱਥ ਨਾਲ ਨਹੀਂ ਧੁਪਦੇ ਹੈਗੇ। ਹੱਥ ਨਾਲ ਤੇ ਕਹੀਏ ਨਾ, ਇੱਕ ਅੱਧਾ ਸੂਟ ਧੋਣਾ ਵੀ ਹੁਣ ਔਖਾ ਲੱਗਦਾ ਜੇ ਕਿਸੇ ਦਿਨ ਧੋਣਾ ਪਵੇ। ਕੁਛ ਆਦਤ ਵੀ ਬਣ ਗਈ ਹੈ, ਕੁਛ ਹੁਣ ਸਾਡੀਆਂ ਬਾਹਾਂ ਵੀ ਨਹੀਂ ਕੰਮ ਕਰਦੀਆਂ, ਤੇ ਸਾਨੂੰ ਵੀ ਐਂ ਹੁੰਦਾ ਕਿ ਨਹੀਂ, ਬਸ ਮਸ਼ੀਨ 'ਚ ਹੀ ਪਾ ਲਾਂਗੇ, ਕਿ ਚਲੋ ਕੋਲ ਹੋਰ ਕੋਈ ਕੰਮ ਕਰਦੇ ਰਹੀਦਾ ਤੇ ਕੱਪੜੇ ਮਸ਼ੀਨ 'ਚ ਧੁਪ ਜਾਂਦੇ ਨੇ। ਤੇ ਕੱਪੜੇ ਆਪਾਂ ਧੋ ਕੇ ਰੱਖ ਲਏ ਸੀਗੇ। ਹੁਣੇ ਠਹਿਰ ਕੇ 7 ਕੁ ਵਜੇ, 7:30 ਵਜੇ ਜਦੋਂ ਧੁੱਪ ਨਿਕਲੇਗੀ, ਫਿਰ ਆਪਾਂ ਸੁੱਕਣੇ ਪਾ ਦਾਂਗੇ। ਤੇ ਨਾਲ ਹੀ ਬਾਹਰ ਦਾ ਕੰਮ ਨਿਬੇੜ ਲਿਆ ਸੀਗਾ। ਤੇ ਅੰਦਰ ਆਪਾਂ ਚਾਹ ਧਰੀ ਏ, ਚਾਹ ਵੀ ਬਸ ਦੋ ਕੁ ਗਲਾਸੀਆਂ ਹੀ ਧਰੀ ਸੀਗੀ। ਹਾਲੀ ਟਾਈਮ ਕਾਫੀ ਸਵੇਰ ਦਾ ਸੀ। ਕੋਲ ਕੁਛ ਥੋੜ੍ਹਾ ਜਿਹਾ ਪਨੀਰ ਬਣਾਵਾਂਗੇ ਸਬਜ਼ੀ ਵਾਸਤੇ ਤੇ ਨਹੀਂ, ਜਿਵੇਂ ਵੈਸੇ ਕਈ ਵਾਰ ਬੱਚੇ ਫਰਾਈ ਕਰਕੇ ਖਾ ਖੂ ਲੈਂਦੇ ਨੇ, ਤੇ ਥੋੜ੍ਹਾ ਜਿਹਾ ਬਣਾ ਲੈਂਦੇ ਹਾਂ। ਦਹੀਂਓਂ ਹੀ ਪਾਇਆ ਸੀਗਾ ਥੋੜ੍ਹਾ ਜਿਹਾ, ਜਿਵੇਂ ਫਟਕੜੀ ਵਗੈਰਾ ਨਹੀਂ ਸੀ ਪਾਈ ਹੈਗੀ। ਇਹ ਹੋ ਜਾਂਦਾ, ਚਲੋ ਵਧੀਆ ਸ਼ੁੱਧ ਜਿਹੀ ਚੀਜ਼ ਹੁੰਦੀ ਹੈ, ਦਹੀਂ ਪਾ ਲਓ ਜਾਂ ਨਿੰਬੂ ਪਾ ਲਓ। ਤੇ ਅੱਧਾ ਕੁ ਨਿੰਬੂ ਪਿਆ ਸੀ, ਮੈਂ ਕਿਹਾ ਚਲੋ ਨਿੰਬੂ ਪਾ ਲੈਂਦੇ ਹਾਂ, ਛੇਤੀ ਨਿਕਲ ਜੇਗਾ।
ਹਾਂਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਵੀ ਨਾ ਮੇਰੇ ਤੋਂ ਰੂਟੀਨ 'ਚ ਪੈਂਦੀ ਨਹੀਂ, ਕੋਈ ਨਾ ਕੋਈ ਵਿੱਚ ਪ੍ਰੋਬਲਮ ਪੈ ਜਾਂਦੀ ਹੈ, ਜਿਸ ਵਜ੍ਹਾ ਤੋਂ ਨਾ ਰੂਟੀਨ 'ਚ ਪੈਂਦੀ ਨਹੀਂ ਹੈਗੀ। ਤੇ ਇੱਧਰ ਆਪਣੀ ਚਾਹ ਬਣ ਕੇ ਤਿਆਰ ਹੈ। ਚਾਹ ਆਪਾਂ ਗੁੜ ਦੀ ਬਣਾਈ ਹੈ। ਹੁਣ ਸਾਨੂੰ ਮਹੀਨਾ ਡੇਢ ਹੀ ਹੋ ਗਿਆ ਸੀ ਗੁੜ ਵਾਲੀ ਹੋਈ ਚਾਹ ਜਾਂ ਸ਼ੱਕਰ ਵਾਲੀ ਹੋਈ ਪੀ ਦੀ ਹੈ। ਤੇ ਇੱਧਰ ਆਪਣਾ ਪਨੀਰ ਬਣ ਗਿਆ ਸੀਗਾ। ਆ ਜਾਓ ਜੀ, ਪੀਓ ਚਾਹ ਸਵੇਰ ਦੀ। ਜਿੰਨਾ ਮਰਜ਼ੀ ਕੰਟਰੋਲ ਕਰ ਲਓ ਨਾ, ਇਹ ਨਹੀਂ ਛੱਡੀ ਜਾਂਦੀ ਹੈਗੀ। ਫਿਰ ਮਨ ਨੂੰ ਸਮਝਾ ਕੇ ਪੀ ਲਈਦੀ ਹੈ ਕਿ ਚਲੋ ਕੋਈ ਗੱਲ ਨਹੀਂ, ਗੁੜ ਵਾਲੀ ਹੋਈ ਹੈ। ਇੰਨੀ ਕੁ ਗੱਲ ਕਹਿ ਕੇ ਤੇ ਪੀ ਲਈਦੀ ਹੈ। ਤੇ ਉਸ ਤੋਂ ਮਗਰੋਂ ਹਰਵਿੰਦਰ ਦੇ ਸਕੂਲੇ ਅੱਜ ਸੀਗਾ ਪ੍ਰੋਗਰਾਮ, ਤੇ ਉਹਨੂੰ ਛੱਡਣ ਜਾਣਾ ਸੀਗਾ। ਹਿੰਮਤ ਛੱਡਣ ਗਿਆ ਸੀਗਾ, ਕਿਉਂਕਿ ਉਹਨੇ ਬੱਸ ਤੋਂ ਪਹਿਲਾਂ 7:30 ਵਜੇ ਸਕੂਲ ਪਹੁੰਚਣਾ ਸੀਗਾ, ਅੱਗੋਂ ਫਿਰ ਉਹਨਾਂ ਨੇ ਜਾਣਾ ਸੀਗਾ। ਤੇ ਇਸ ਤਰ੍ਹਾਂ ਜਿਵੇਂ ਬੱਚਿਆਂ ਨੇ ਜਾਣਾ ਹੋਵੇ ਜਾਂ ਕਿਸੇ ਨੇ ਛੱਡਣ ਜਾਣਾ ਹੋਵੇ ਨਾ, ਬੜੀ ਲੜਾਈ ਜਿਹੀ ਬਣ ਜਾਂਦੀ ਹੈ, ਕੌਣ ਛੱਡਣ ਜਾਏਗਾ। ਜਿਹਨੇ ਸਵੇਰੇ ਟਾਈਮ ਨਾਲ ਉੱਠ ਕੇ ਜਾਣਾ ਹੁੰਦਾ ਛੱਡਣ, ਉਹਨਾਂ ਨੂੰ ਵੀ ਔਖਾ ਲੱਗਦਾ। ਤੇ ਕਾਫੀ ਜ਼ਿਆਦਾ ਨਾ ਭੈਣ ਭਰਾਵਾਂ ਦੀ ਇਹਨਾਂ ਦੀ ਬਹਿਸ ਹੋਈ। ਹਿੰਮਤ ਨਹੀਂ ਜਾਂਦਾ ਸਕੂਲ, 2-3 ਦਿਨ ਹੋ ਗਏ ਨੇ, ਉਹਦੀ ਤਬੀਅਤ ਠੀਕ ਨਹੀਂ ਸੀ ਹੈਗੀ। ਇੱਕ ਦੋ ਦਿਨ ਜਾਂਦਾ, ਫਿਰ ਉਹ ਘਰ ਹੀ ਰਹਿੰਦਾ। ਉਹ ਛੱਡਣ ਗਿਆ ਸੀ ਪਹਿਲਾਂ ਤੇ ਚੰਗਾ ਬਹਿਸ ਬਸਈਆ ਹੋਇਆ, ਫਿਰ ਵਿਚਾਰੇ ਨੂੰ ਪਤਾ ਸੀ ਕਿ ਛੱਡਣ ਜਾਣਾ। ਫਿਰ ਹਰਵਿੰਦਰ ਬਹੁਤ ਛੇਤੀ ਇਮੋਸ਼ਨਲ ਹੋ ਜਾਂਦੀ ਹੈ। ਤੇ ਆਪ ਵੀ ਕਹੀਦਾ ਕਿ ਇਹੋ ਜਿਹੇ ਪ੍ਰੋਗਰਾਮ ਨਾ ਲੈ ਕੇ ਆਇਆ ਕਰੋ, ਹੁਣ ਤੁਸੀਂ ਵੱਡੇ ਵੱਡੇ ਹੋ ਗਏ ਹੋ। ਕੁਛ ਨਾ ਜਿਵੇਂ ਆਪਾਂ ਪਿੰਡਾਂ ਡੇਰਿਆਂ 'ਚ ਰਹਿੰਦੇ ਹਾਂ, ਸਮਾਨ ਵੀ ਫਿਰ ਬਹੁਤ ਮੰਗਾਉਂਦੇ ਨੇ, ਆਪਾਂ ਲਿਆ ਨਹੀਂ ਸਕਦੇ ਹੈਗੇ ਜਾ ਕੇ ਫਟਾਫਟ, ਜਿਵੇਂ ਸ਼ਹਿਰ ਜਾਈਏ ਲੈ ਕੇ ਆਈਏ। ਉਹਨਾਂ ਨੂੰ ਘੱਲ ਘੁੱਲ ਕੇ ਤੇ ਇੱਧਰ ਆਪਾਂ ਲਾ ਲਈ ਸੀ ਮੱਕੀ ਦੇ ਨਾ ਆਟੇ ਦੇ ਪੇੜੇ ਪਏ ਸੀਗੇ ਦੋ ਤਿੰਨ ਕੁ, ਤੇ ਪਹਿਲਾਂ ਉਹ ਹੀ ਲਾਏ ਸੀਗੇ, ਚਲੋ ਪਹਿਲਾਂ ਵਰਤਿਆ ਜਾਏਗਾ। ਗਾਜਰਾਂ ਦੀ ਸਬਜ਼ੀ ਸੀਗੀ। ਗਾਜਰਾਂ ਦੀ ਸਬਜ਼ੀ ਨਾਲ ਮੱਕੀ ਦੀ ਰੋਟੀ ਤੇ ਬਾਜਰੇ ਦੀ ਰੋਟੀ ਬਹੁਤ ਸਵਾਦ ਲੱਗਦੀ ਏ। ਸਾਡੇ ਘਰ ਸਾਗ ਨਾਲ ਬਹੁਤ ਘੱਟ ਮੱਕੀ ਚੱਲਦੀ ਏ ਤੇ ਗਾਜਰਾਂ ਦੀ ਸਬਜ਼ੀ ਨਾਲ, ਆਲੂ ਮਟਰਾਂ ਦੀ ਸਬਜ਼ੀ ਨਾਲ। ਤੇ ਹਿੰਮਤ ਲਈ ਤੇ ਤਕਰੀਬਨ ਚਾਹੇ ਰੋਜ਼ ਹੀ ਬਣਾ ਲਓ, ਬਸ ਆਪ ਨੂੰ ਹੀ ਕਿਸੇ ਟਾਈਮ ਹੋ ਜਾਂਦਾ ਕਿ ਤਲੀ ਜਿਹੀ ਕੀ ਖਾਣੀ ਹੁੰਦੀ ਹੈ।
ਹਮੇਸ਼ਾ ਸੋਚੀਦਾ ਕਿ ਹੁਣ ਨਾ ਰੂਟੀਨ 'ਚ ਵੀਡੀਓ ਪਾਵਾਂਗੇ, ਰੂਟੀਨ 'ਚ ਪਾਵਾਂਗੇ, ਬਸ ਕੋਈ ਨਾ ਕੋਈ ਉਲਝਣ ਜਿਹੀ ਪੈ ਜਾਂਦੀ ਹੈ, ਫਿਰ ਪਾ ਲਈਏ। ਪਤਾ ਫਿਰ ਇੱਕ ਆਪਣੇ ਵਰਗੇ ਇਹ ਹੋ ਜਾਂਦਾ ਹੈ, ਹਾਏ ਲੈ ਇਹਨੂੰ ਵੀਡੀਓ ਦੀ ਪਈ ਸੀਗੀ, ਇਹਨੇ ਵੀਡੀਓ ਪਾਤੀ, ਹੈ ਨਾ। ਇਹ ਗੱਲਾਂ ਵੀ ਫਿਰ ਬਹੁਤ ਜ਼ਿਆਦੀਆਂ ਸੋਚਣੀਆਂ ਪੈਂਦੀਆਂ ਨੇ, ਪਰ ਕੰਮ ਇਹੋ ਜਿਹੇ ਤਾਂ ਹੀ ਚੱਲਦੇ ਨੇ ਜੇ ਆਪਾਂ ਸੋਚੀਏ ਨਾ। ਤੇ ਇੱਧਰ ਗਾਜਰਾਂ ਦੀ ਸਬਜ਼ੀ ਸੀ, ਦਹੀਂ ਸੀ, ਨਾਲ ਨਮਕੀਨੇ ਚੌਲ ਸੀਗੇ। ਉਹ ਮਰਜ਼ੀ ਹੋਏਗੀ ਤੇ ਖਾ ਲੈਣਗੇ, ਨਹੀਂ ਤੇ ਨਹੀਂ। ਆਓ ਜੀ ਤੁਸੀਂ ਵੀ ਛਕੋ ਪ੍ਰਸ਼ਾਦਾ। ਤੇ ਇੱਧਰ ਨਾਲ ਹੀ ਆ ਗਏ ਨੇ ਬਰਗਰ ਨੇ ਕਿ ਪਤਾ ਨਹੀਂ ਹੁਣੇ ਛੋਲੇ ਕੁਲਚੇ ਨੇ। ਇਹੋ ਜਿਹੀਆਂ ਚੀਜ਼ਾਂ ਵੇਖ ਕੇ ਨਾ ਮੈਨੂੰ ਬਹੁਤ ਗੁੱਸਾ ਆ ਜਾਂਦਾ ਕਿ ਜਦੋਂ ਚੰਗੀ ਭਲੀ ਰੋਟੀ ਖਾਣੀ ਹੁੰਦੀ ਹੈ, ਨਾਲ ਇਹੋ ਜਿਹੀ ਚੀਜ਼ਾਂ, ਕੋਈ ਨਾ ਕੋਈ ਜਾਂਦਾ ਅਤੇ ਸੁਨਾਹ ਮਿਲ ਜਾਂਦਾ। ਇੱਧਰੋਂ ਪਨੀਰ ਜਿਹੜਾ ਸਵੇਰੇ ਬਣਾਇਆ ਸੀ, ਉਹਨੂੰ ਮਗਰੋਂ ਫਰਿੱਜ 'ਚ ਧਰਤਾ ਸੀ। ਫਿਰ ਪੌਣੇ 'ਚੋਂ ਨਾ ਬਹੁਤ ਵਧੀਆ ਨਿਕਲ ਜਾਂਦਾ, ਡਰਾਈ ਜਿਹਾ ਹੋ ਜਾਂਦਾ। ਬਣਾ ਕੇ ਚਲੋ ਰੱਖ ਦਈਦਾ, ਜੇ ਸਕੂਲ ਵਾਸਤੇ ਸਬਜ਼ੀ ਬਣਾਉਣੀ ਪਏ ਇੰਨੀ ਕੁ ਬਣਾਈ ਦਈਦਾ। ਜੇ ਖਾਣਾ ਹੋਏ ਬੱਚਿਆਂ ਨੇ ਤਾਂ ਫਿਰ ਥੋੜ੍ਹਾ ਜਿਹਾ ਫਰਾਈ ਕਰਕੇ ਜਾਂ ਕਾਲਾ ਲੂਣ ਮਿਰਚ ਪਾ ਕੇ ਦੇ ਦਈਦਾ। ਤੇ ਪਾ ਕੇ ਆਪਾਂ ਇਹਨੂੰ ਢੱਕਣ ਵਾਲੀ ਡੱਬੀ 'ਚ ਹੀ ਰੱਖਾਂਗੇ, ਕਿਉਂਕਿ ਜੇ ਉਂਝ ਰੱਖੀਏ ਨਾ ਤੇ ਫਿਰ ਉੱਤੋਂ ਖੁਸ਼ਕ ਖੁਸ਼ਕ ਜਿਹਾ ਹੋ ਜਾਂਦਾ, ਸਖਤ ਸਖਤ ਜਿਹਾ, ਤੇ ਬਣੀ ਚੀਜ਼ ਤੇ।